ਪ੍ਰਿੰਸ ਨੂੰ ਮਿਲ। ਮੈਂ ਉਹ ਖਬਰ ਵੀ ਲਾ ਲਈ ਆਪਣੇ ਤੁਹਾਡੇ ਕਾਗਜ਼ ਭਰੇ ਸੀ। ਮੈਂ ਉਹ ਵੀ ਭੇਜਤੀ ਹੈ।
ਮੈਂ ਵੇਖਿਆ ਨਹੀਂ।
ਪ੍ਰਿੰਸ ਜੀ, ਕੀ ਕਹਿਣਾ ਚਾਹੋਗੇ? ਚੋਣ ਪ੍ਰਚਾਰ ਸ਼ੁਰੂ ਹੈ, ਡੋਰ ਟੂ ਡੋਰ ਕਰ ਰਹੇ ਜੇ, ਕਿਸ ਤਰੀਕੇ ਦਾ ਹੁੰਗਾਰਾ ਮਿਲ ਰਿਹਾ ਹੈ ਤੇ ਕੀ ਕਹੋਗੇ?
ਲੋਕ ਦੇਖੋ ਜੀ, ਸਭ ਤੋਂ ਪਹਿਲਾਂ ਸਭ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਤੇ ਰਾਮ ਰਾਮ ਜੀ। ਅੱਜ ਅਸੀਂ ਆਪਣੇ ਵਾਰਡ ਦੇ ਵਿੱਚ, ਇਲਾਕੇ ਦੇ ਵਿੱਚ ਡੋਰ ਟੂ ਡੋਰ ਕਰਦੇ ਪਏ ਹਾਂ। ਲੋਕਾਂ ਦਾ ਇੰਨਾ ਪਿਆਰ ਤੇ ਹੁੰਗਾਰਾ ਮਿਲਦਾ ਪਿਆ ਕਿ ਜਿੱਥੇ ਜਾਈਦਾ ਲੋਕੀ ਇਹੀ ਗੱਲ ਕਹਿੰਦੇ ਆ ਕਿ ਸ਼ੁਕਰ ਹੈ ਅਸੀਂ ਨਵੀਂ ਪਾਰਟੀ ਨੂੰ ਮੌਕਾ ਦਿੱਤਾ ਤੇ ਉਹਨਾਂ ਦੇ ਕੰਮਾਂ ਦੇ ਖਾਤਰ ਸਾਨੂੰ ਪਾਰਟੀ ਨੇ ਤਿੰਨ ਸੌ ਯੂਨਿਟ ਬੱਤੀ ਮੁਫਤ, ਮੁਫਤ ਮੁਹੱਲਾ ਕਲੀਨਿਕ, ਮੁਫਤ ਇਲਾਜ ਸਾਡਾ ਹੋ ਰਿਹਾ, ਹਰ ਇੱਕ ਸਹੂਲਤ ਸਾਨੂੰ ਮਿਲ ਰਹੀ ਹੈ। ਪੀਣ ਵਾਲੇ ਪਾਣੀ ਦੀ ਸਭ ਤੋਂ ਵਧੀਆ ਮਿਲ ਰਿਹਾ, ਕੋਈ ਸੀਵਰੇਜ ਨਹੀਂ ਰੁਕਦੇ, ਜਿੱਥੇ ਰੁਕਦੇ ਨੇ ਉੱਥੇ ਤੁਸੀਂ ਪਹਿਲ ਦੇ ਆਧਾਰ ਉੱਤੇ ਕੰਮ ਕਰਾਉਂਦੇ ਜੇ। ਕਿਸੇ ਦੀਆਂ ਕੋਈ ਗਲੀਆਂ ਟੁੱਟੀਆਂ ਸੀ, ਸਾਡੇ ਅਤੀ ਸਤਿਕਾਰਯੋਗ ਐਮ ਐਲ ਏ ਡਾਕਟਰ ਇੰਦਰਬੀਰ ਸਿੰਘ ਨਿੱਝਰ ਜੀ ਦੀ ਅਗਵਾਈ ਦੇ ਹੇਠ ਅਸੀਂ ਆਪਣੀ ਵਾਰਡ ਦੀਆਂ ਪੱਚੀ ਤੋਂ ਤੀਹ ਗਲੀਆਂ ਨਵੀਆਂ ਬਣਾਈਆਂ, ਜਿਹੜੀਆਂ ਔਨ ਰਿਕਾਰਡ ਆ ਸਾਡੇ ਕੋਲ। ਇਹ ਐਮ ਐਲ ਏ ਸਾਹਿਬ ਦੀ ਬਦੌਲਤ ਹੀ ਸਾਡਾ ਇਹ ਸਭ ਕੁਝ ਹੋ ਰਿਹਾ ਤੇ ਅਸੀਂ ਧੰਨਵਾਦੀ ਹਾਂ ਆਪਣੀ ਪਾਰਟੀ ਦੇ ਸਾਰੀ ਹਾਈ ਕਮਾਂਡ ਦੇ, ਜਿਨ੍ਹਾਂ ਨੇ ਇਸ ਗਰੀਬ ਪਰਿਵਾਰ ਦੇ ਬੱਚੇ ਨੂੰ ਟਿਕਟ ਦੇ ਕੇ ਨਵਾਜਿਆ।
ਤਿੰਨ ਸਾਲ ਪੂਰੇ ਹੋਣ ਵਾਲੇ ਆਮ ਆਦਮੀ ਪਾਰਟੀ ਸਰਕਾਰ ਬਣੀ ਨੂੰ, ਬਥੇਰੇ ਕੰਮ ਹੋ ਗਏ ਨੇ, ਵਧੀਆ ਕੰਮ, ਸਰ- ਲੋਕ ਵੀ ਖੁਸ਼ ਨੇ, ਬਿਜਲੀ ਮੁਫਤ ਹੈ, ਹਰ ਚੀਜ਼ ਦੀ ਸਹੂਲਤ ਮਿਲ ਰਹੀ ਹੈ। ਅਹ ਤੁਸੀਂ ਹੁਣ ਕੌਂਸਲਰ ਸੀਟ ਲਈ ਜਿਹੜੇ ਕਿ ਗੁਰਦੀਪ ਕੌਰ ਜੀ ਆਏ ਨੇ, ਕੀ ਕਹਿਣਾ ਚਾਹੋਗੇ? ਕਿਵੇਂ ਦੇ ਕੰਮ ਜਿਹੜੇ ਕੋਈ ਰਹਿ ਗਏ ਨੇ, ਉਹ ਪੂਰੇ ਹੋਣਗੇ?
ਮੈਂ ਕਿਹਾ ਜੀ, ਕਿਸੇ ਦਾ ਕੋਈ ਗਲੀ ਦਾ ਕੋਈ ਟੈਲਾਂ ਦਾ, ਪੁਰਾਣੀਆਂ ਸਰਕਾਰਾਂ ਦੇ ਵੇਲੇ ਪੁਰਾਣੇ ਕੌਂਸਲਰਾਂ ਨੇ ਆਪਣੇ ਪਿਓਆਂ ਦੇ, ਆਪਣੇ ਚਾਚਿਆਂ ਦੇ, ਤਾਇਆਂ ਦੇ ਨਾਂ ਦੇ ਠੇਕੇ ਲੈ ਕੇ, ਠੇਕੇਦਾਰੀ ਕਰਕੇ ਜੋ ਵੀ ਟੈਲਾਂ ਬਣਾਈਆਂ ਸੀ, ਇਹ ਗਲੀ ਵੇਖ ਲਓ, ਟੈਲਾਂ ਟੁੱਟੀਆਂ ਪਈਆਂ ਹੋਈਆਂ, ਉੱਚੀਆਂ ਨੀਵੀਆਂ ਹੋਈਆਂ ਹੋਈਆਂ। ਹਜੇ ਲੋਕ ਸਾਰੇ ਭਰੇ ਪੀਤੇ ਹੋਏ ਨੇ, ਕਿਸੇ ਨੂੰ ਕੁਛ ਕਹਿਣ ਦੀ ਲੋੜ ਨਹੀਂ। ਲੋਕੀ ਕਹਿੰਦੇ ਨੇ ਤੁਸੀਂ ਬੇਫਿਕਰ ਹੋਵੋ, ਵੱਡੀ ਲੀਡ ਤੇ ਜਿੱਤੋਗੇ।
ਤੇ ਕਹਿ ਸਕਦੇ ਹੋ ਕਿ ਰਿਸ਼ਵਤਖੋਰੀ ਜਮਾਂ ਹੀ ਬੰਦ ਕਰਤੀ, ਜਿਵੇਂ ਰਿਸ਼ਵਤ ਲੈ ਕੇ ਪਹਿਲਾਂ ਕੰਮ ਹੁੰਦੇ?
ਮੈਂ ਕਿਹਾ ਜੀ, ਇਹ ਤੁਸੀਂ ਔਨ ਰਿਕਾਰਡ ਹੈ, ਮੈਂ ਮਾਈਕ ਤੇ ਕਹਿ ਰਿਹਾ, ਕੋਈ ਇੱਕ ਬੰਦਾ ਵੀ ਸਾਬਤ ਕਰ ਦਿਓ ਕਿਸੇ ਨੇ ਕਿਸੇ ਕੋਲ ਕੋਈ ਪੈਸਾ ਲਿੱਤਾ ਹੋਵੇ। ਇਹ ਆਮ ਆਦਮੀ ਪਾਰਟੀ ਸਰਕਾਰ ਆ, ਭਗਵੰਤ ਮਾਨ ਜੀ ਦੀ ਸਰਕਾਰ ਆ।
ਮੇਰਾ ਨਾਮ ਮਮਤਾ ਸ਼ਰਮਾ ਹੈ।
ਹਾਂਜੀ, ਗੁਰਦੀਪ ਕੌਰ ਜੀ ਤੁਹਾਡੀ ਵਾਰਡ ਵਿੱਚ ਕੌਂਸਲਰ ਤੌਰ ਤੇ ਖਲੋਤੇ ਨੇ ਆਮ ਆਦਮੀ ਪਾਰਟੀ ਵੱਲੋਂ, ਕਿਵੇਂ ਦੇਖਦੇ ਹੋ?
ਅਸੀਂ ਬਹੁਤ ਹੀ ਇਸ ਗੱਲ ਤੋਂ ਖੁਸ਼ ਹਾਂ ਕਿ ਸਾਡੇ ਅਮ, ਅ, ਮਤਲਬ ਭੈਣਾਂ ਵਾ- ਬਰਾਬਰ ਹੈਗੇ ਆ ਗੁਰਦੀਪ ਕੌਰ ਜੀ। ਇਹਨਾਂ ਨੂੰ ਅ, ਸਰਕਾਰ ਨੇ ਵੋਟ ਦਿੱਤੀ ਹੈ ਕਿ ਤੁਸੀਂ ਟਿਕਟ ਦਿੱਤੀ ਹੈ ਲੜਨ ਲਈ। ਅਸੀਂ ਇਹਨਾਂ ਦੇ ਨਾਲ ਮੋਢੇ ਨਾਲ ਮੋਢਾ ਮਿਲਾ ਕੇ ਕੰਮ ਕਰ ਰਹੇ ਹਾਂ। ਅਸੀਂ ਬਹੁਤ ਪੁਰਾਣੇ ਵਰਕਰ ਹਾਂ, ਅਸੀਂ ਵਾਰਡ 'ਚ ਬਹੁਤ ਕੰਮ ਕੀਤਾ ਹੈ। ਜਦੋਂ ਕਿ ਪੰਜ- ਸਾਨੂੰ ਤਿੰਨ ਸਾਲ ਹੋ ਗਏ ਹੈ ਸਾਡੀ ਸਰਕਾਰ ਨੂੰ ਜਿੱਤੇ ਹੋਏ, ਤੇ ਵਾਰਡ 'ਚ ਕੋਈ ਵੀ ਪ- ਦੂਜੀਆਂ ਪਾਰਟੀਆਂ ਦੇ ਬੰਦੇ ਕੋਈ ਨਹੀਂ ਆਉਂਦੇ ਸੀ। ਅਸੀਂ ਘਰ ਘਰ ਜਾ ਕੇ ਲੋਕਾਂ ਦੇ ਬੂਹੇ ਖੜਕਾ ਖੜਕਾ ਕੇ ਲੋਕਾਂ ਦੇ ਕੰਮ ਕੀਤੇ ਹੈ, ਪੈਨਸ਼ਨਾਂ ਲਵਾਈਆਂ ਉਹਨਾਂ ਦੇ, ਅ, ਵੋਟਰ ਕਾਰਡ, ਆਧਾਰ ਕਾਰਡ, ਪਤਾ ਨਹੀਂ ਕਿੰਨੇ ਕੰਮ ਹੈ ਜਿਹੜੇ ਅਸੀਂ ਕਰਵਾਏ ਲੋਕਾਂ ਦੇ। ਤੇ ਅਸੀਂ ਅੱਗੇ ਵੀ ਇਹੀ ਚਾਹੁੰਦੇ ਹਾਂ ਕਿ ਅਸੀਂ ਮੋਢੇ ਨਾਲ ਮੋਢਾ ਮਿਲਾ ਕੇ ਆਮ ਜਨਤਾ ਦੇ ਨਾਲ ਉਹਨਾਂ ਦੇ ਹਰ ਕੰਮ ਤੇ ਅ, ਕਰਾਵਾਂਗੇ ਔਰ ਅਸੀਂ ਆਪਣੀ ਭੈਣ ਨੂੰ ਜਿਤਾਉਣ ਲਈ ਉਹਨਾਂ ਦੇ ਮੋਢੇ ਨਾਲ ਮੋਢਾ ਲਾ ਕੇ ਖੜ੍ਹੇ ਹਾਂ।
ਜੀ ਜੀ।